ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਕੱਲ੍ਹ ਕਰਨ ਲੱਗਿਆ ਮੈਂ ਗੱਡੀ ਸਟਾਰਟ। ਮੈਂ ਚੱਲ ਬੈਟਰੀ ਡਾਊਨ ਹੈ, ਗੱਡੀ ਕਰਦੀ ਸਟਾਰਟ। ਪਰ ਜੇ ਕਰਨ ਲੱਗਿਆ ਸਟਾਰਟ ਤੇ ਬੈਟਰੀ ਬਾਈ ਫੇਰ ਡਾਊਨ ਹੋ ਗਈ, ਸਟਾਰਟ ਹੋਈ ਨਹੀਂ ਹੈਗੀ। ਉੱਦਾਂ ਵੀ ਬੈਟਰੀ ਨੂੰ 3.5 ਸਾਲ ਹੋ ਚੱਲੇ। 2022 ਚ ਲੱਤੀ ਤੀ ਮਾਰਚ ਚ, 6 ਮਾਰਚ ਨੂੰ ਗੱਡੀ ਲੱਤੀ ਤੀ ਅਸੀਂ ਇਹ। ਅਖਬਾਰ ਆ ਗਿਆ ਮੈਂ। ਹਾੜ ਚੱਲਦੇ ਹੋਣੇ ਪੂਰੇ।
ਖੜੇ ਤਾਂ ਪਏ ਵੇ ਅੱਜ ਤਾਂ।
ਤੇ ਉੱਕਣੇ ਤੁਹਾਨੂੰ ਤਰੀਕਾ ਦੱਸਦਾ ਕਿੱਦਾਂ ਪਿਛਲੀ ਵਾਰ ਸਟਾਰਟ ਕਰੀ ਤੇ ਉੱਦਾਂ ਹੀ ਫੇਰ ਕਰਾਂਗੇ। ਪਰ ਹਲੇ ਲਾਈਟ ਹੈ ਨਹੀਂ ਸਾਡੇ, ਕਿਉਂਕਿ ਰਾਤ ਨੂੰ 1 ਵਜੇ ਬਈ ਪੂਰਾ ਤਸੱਲੀਦਾਰ ਮੀਂਹ ਪਿਆ, ਖੜਾਕੇਦਾਰ। ਪਾਣੀ ਓ ਪਾਣੀ ਕਰਤਾ ਤਾ ਇੱਕ ਵਾਰ ਤਾਂ। ਆ ਪਾਰਕ ਵੀ ਪਾਣੀ ਨਾਲ ਭਰਤੀ ਤੀ ਮੰਮੀ ਸਾਰੀ ਮੀਂਹ ਨੇ ਰਾਤ। ਇੰਨਾ ਜ਼ੋਰ ਦੀ ਮੀਂਹ ਪਿਆ।
ਇੰਨਾ ਸ਼ੁਕਰ ਹਵਾ ਚੱਲਦੀ ਹੈ।
ਹਾਂ, ਹੁਣ ਹਵਾ ਚੱਲਦੀ ਸ਼ੁਕਰ ਹੈ, ਤਾਂ ਹੀ ਲਾਈਟ ਭੱਜ ਗਈ। ਤੁਹਾਨੂੰ ਮੋਟਰ 'ਤੇ ਜਾਏ ਹੁੰਦੇ ਆ, ਫਿਰ ਆ ਕੇ ਗੱਡੀ ਸਟਾਰਟ ਕਰਾਂਗੇ। ਐਵੇਂ ਕਈ ਵਾਰ ਲੋੜ ਪੈ ਜਾਂਦੀ ਹੈ। ਹੁਣ ਉੱਦਣ ਅਸੀਂ ਸਾਜਰੇ ਨਿਕਲਣਾ ਤਾਂ ਲੇਟ, ਘੰਟਾ ਲੇਟ ਹੋ ਗਏ ਸਟਾਰਟ ਕਰਨ ਦੇ ਚੱਕਰ 'ਚ। ਤੇ ਇਹਦੀ ਬੈਟਰੀ ਵੀ ਹਲੇ ਬਦਲਾ ਕੇ ਲੈ ਕੇ ਆਉਂਗੇ, ਚਾਚੇ ਕੋਲ ਬਦਲਾ ਕੇ ਲੈ ਕੇ ਆਉਂਗੇ ਉੱਥੇ। ਏਜੰਸੀ ਨੇ ਪੁੱਛਿਆ ਤਾਂ ਉਹ ਕਹਿੰਦੇ ਬਦਲਦੇ ਨਹੀਂ, ਕਹਿੰਦੇ ਬਾਹਰੇ ਬਦਲਾ ਲਿਓ। 4000 ਦੀ ਬੈਟਰੀ ਹੈ ਇਹਦੀ, ਆਪਾਂ ਨੂੰ 2000 ਦੀ ਪੁਰਾਣੀ ਵਿੱਚ ਬੈਟਰੀ ਕੱਟ ਕੇ 2000 ਦੀ ਮਿਲ ਜਾਣੀ। ਇੱਕ ਵਾਰ ਕਰਕੇ ਦਿਖਾਵਾਂ ਤੁਹਾਨੂੰ ਸਟਾਰਟ ਕਿੱਦਾਂ ਕਰਦੀ। ਲੈ ਬਈ, ਚਾਬੀ ਲਈ, ਚਾਬੀ ਲਿਆਂਦੀ। ਦੇਖ ਲੈਂਦੇ ਇੱਕ ਵਾਰ ਕਰਕੇ, ਇਹ ਤਾਂ ਹੋ ਹੀ ਜਾਵੇ। ਮਜ਼ਾ ਬਈ ਨਾ, ਹਾਲੇ ਕਿਤੇ ਆ ਗਈ।
ਲਾਈ ਨਹੀਂ ਹਜੇ?
ਨਹੀਂ। ਔਰ ਮੀਟਰ ਵੀ ਬੜੇ ਹੌਲੀ ਘੁੰਮੇ ਤੇ। ਉੱਦਾਂ ਹੀ ਪਰਸੋਂ ਮੰਗਣਾ ਸਟਾਰਟ ਕਰਦੇ ਆ। ਆਪਣੇ ਬੈਟਰੀਆਂ ਲਾ ਕੇ, ਇਨਵਰਟਰ ਕੱਢ ਕੇ।
ਲਾਈਟ ਨਹੀਂ ਹੈ।
ਤਾਂ ਲਾਈਟ ਭੱਜੀ ਵੀ ਹੈ, ਜਦ ਲਾਈਟ ਆਈ ਫੇਰ ਦੇਖਾਂਗੇ ਜਦ। ਤੇ ਜਦ ਤੱਕ ਇਹਨੇ ਮੋਟਰ 'ਤੇ ਘੁੰਮਿਆ ਹੁੰਦਾ, ਮੋਟਰ 'ਤੇ ਪਾਣੀ ਦੇਖ ਆਈਏ।
ਜਾਇਆ ਮੋਟਰ ਤੇ।
ਰਾਤ ਵੀ ਮੀਂਹ ਕਾਫੀ ਪੈ ਲਿਆ ਤਾ। ਚੱਲੀਏ ਮੋਟਰ ਪਰ। ਚੱਪਲ।
ਸਬਜ਼ੀ ਭਾਜੀ ਦੇਖ ਲਈ ਜੇ ਕੋਈ ਹੋਈ।
ਪਿੰਡ ਵਾਲੀ ਵੀ ਚੱਲਿਆ ਹਾਲ ਤਾਂ ਮੈਂ।
ਅੱਛਾ, ਪਿੰਡ।
ਚੱਪਲਾਂ ਚੱਪਲਾਂ ਉਹ ਪਈਆਂ। ਚਲੋ ਵੀ ਚੱਲੀਏ ਹੁਣ ਮੋਟਰ ਪਰ। ਲੋ ਜੀ, ਪਹੁੰਚ ਗਏ ਮੋਟਰ ਪਰ। ਖੜਾ ਐਨ ਪਾਣੀ। ਇੱਧਰ 26 ਦਾ ਵੀ ਨਿਸਰੇ ਹੀ ਐਨ, ਆ ਦੇਖੋ। ਤੇ ਆਪਣੀ ਦੇਖੀਏ, ਹੌਲੀ ਹੌਲੀ ਨਿਸਰਨ ਲੱਗ ਗਈ। ਚੱਲਦਾ ਪਾਣੀ ਵਿੱਚ ਨੂੰ। ਇਹ ਵੀ ਭਰੇ ਖੜੀ ਮੱਕੀ। ਤੇ ਲੋ ਜੀ, ਇੱਧਰ ਆਪਣੇ ਧਾਨ ਤੇ ਵਿੱਚ ਵਿੱਚ ਨਿਸਰਨ ਲੱਗ ਗਏ।
ਇੱਧਰ ਚਾਚਾ ਜੀ ਵੀ ਆਏ ਹੋਏ ਮੋਟਰ ਵੱਲ। ਠੰਡੀ ਠੰਡੀ ਹਵਾ ਚੱਲਦੀ। ਅਮਰੂਦ ਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਅਮਰੂਦ
ਅਮਰੂਦ ਕਾਲਾ ਨੂਨ,
ਗਿੱਲਾ ਹੋ ਗਿਆ।
ਬੋਤਲ ਪਈ ਗਿੱਲੀ ਸਲਾਬੀ ਫੜ ਗਈ ਬਾਈ। ਕਾਲੇ ਨੂਨ ਨਾਲ ਅਮਰੂਦ ਖਾਣ ਦਾ ਨਜ਼ਾਰਾ ਬਹੁਤ। ਕੋਈ ਵੀ ਆ, ਅਸੀਂ ਜ਼ਰੂਰੀ ਨਹੀਂ ਵੀ ਅਸੀਂ ਉਹ ਖਾਣਾ, ਸਾਰੇ ਜਿਹੜਾ ਜਿਹੜਾ ਹੁੰਦਾ ਅੰਦਰ ਬੋਤਲ ਪਈ ਕਾਲੇ ਨੂਣ ਦੀ,
ਹਾਂਜੀ,
ਤੋੜਦਾ ਆਪਣਾ ਖਾ ਲੈਂਦਾ।
ਪੱਕਣ ਦਾ ਮੀਂਹ ਨਾ ਜ਼ਿਆਦਾ ਪੱਕ ਰਿਹਾ ਹੋਇਆ ਨਾ।
ਠੀਕ ਮੀਂਹ ਆ ਹੁਣ, ਮੌਸਮ ਠੰਡਾ ਏ, ਐਨ ਗੱਦਰ ਹੋਏ ਵੇਲੇ। ਅਮਰੂਦ ਕਿਧਰੇ ਤੇ ਵੀ ਖਰਾਬ ਨਹੀਂ ਹੈਗਾ ਜਮਾਂ ਵੀ, ਖਾਣ ਵੀ ਪੂਰਾ ਮਿੱਠਾ ਹੈ ਨਾ, ਜੀ ਕਰਦਾ ਵੀ ਖਾਈ ਚੱਲ।
ਮਿੱਠਾ
ਬਾਕੀ ਬਾਈ ਜੀਰੀ ਹੈ ਜਿਹੜੀ ਸਾਡੀ ਨਿੱਸਰ ਲੱਗ ਗਈ ਵੀ ਮੌਸਮ ਹੈ ਜਿਹੜਾ ਉਹ ਮੀਂਹ ਡੇਲੀ ਪਈ ਜਾਂਦਾ।
ਨਿਸਰਨ ਲੱਗ ਗਈ। ਦਿੱਲੀ।
ਰਾਤ ਵੀ ਇੰਨਾ ਮੀਂਹ ਪਿਆ ਵੀ ਐਂ ਲੱਗੇ ਵੀ ਬੱਦਲ ਫਟ ਗਿਆ ਅੱਧਾ ਘੰਟਾ, ਪਾਣੀ ਨੂੰ ਰਾਹ ਨਹੀਂ ਤਾਂ ਲੱਭਦਾ ਹੈਗਾ।
ਹਾਂਜੀ ਹਾਂਜੀ,
ਤੇ ਬਾਈ ਰੇ ਜਿਹੜੀਆਂ ਸਪਰੇਹਾਂ ਲਿਆਂਦੀਆਂ ਪਈਆਂ ਮੈਨੂੰ ਲੱਗਦੀ ਹੋਣੀਆਂ ਨਹੀਂ ਹੈਗੀਆਂ, ਕਿਉਂਕਿ ਨਸਵਾਰੇ ਜਿਹੇ ਟਾਈਮ ਕਰ ਦਿੰਦੇ ਆ।
ਹੋਣੇ ਨਹੀਂ। ਹਾਂਜੀ
ਚਲੋ ਉਹਦਾ ਕੋਈ ਨਹੀਂ ਹੈਗਾ ਵੀ ਫਸਲ ਵਧੀਆ ਹੈ, ਚਲੋ ਜੇ ਗਰਮੀ ਹੁੰਦੀ ਤਾਂ ਸਪਰੇਅ ਹੋਣੀ ਸੀ, ਵੀ ਦਾਣਾ ਸਾਫ਼ ਦੀ ਕਰੀ ਜਾਂਦੇ ਆ।
ਹਾਂਜੀ, ਮੀਂਹ
ਬਾਕੀ ਹੁਣ ਬਾਬਾ ਮਿਹਰ ਰੱਖੇ ਬਾਈ, ਹਵਾ ਨਾ ਆਵੇ।
ਹਵਾ ਕੰਮ।
ਮੀਂਹ ਇੰਨੇ ਪਏ ਵੇ ਆ, ਧਰਤੀ ਉਗਲੀ ਪਈ ਆ। ਆ ਬੂਟੇ ਦੇਖ ਲਓ ਕਿਹੜੇ ਹਿਸਾਬ ਨਾਲ ਖੜੇ ਆ, ਸਾਰੇ ਬੂਟੇ ਵਿਛਾਉਣਾ ਪਿੱਛੇ ਤੋਂ ਜਾਈ ਜਾਣਾ ਇਹਨਾਂ ਦਾ ਸਾਰੀ ਆ ਦੇਖੋ, ਕਿਉਂਕਿ ਜਿਹੜੀ ਪਪੂਲਰ ਦੀ ਜੜ ਹੁੰਦੀ ਆ ਉਹ ਥੋੜੀ ਜਿਹੀ ਜਗ੍ਹਾ 'ਚ ਹੁੰਦੀ ਆ ਬਸ।
ਹੂੰ ਹੂੰ, ਉਹ ਟੇਢੇ ਹੋ ਗਏ ਯਾਰ ਕੋਈ।
ਇਹ ਵੀ ਇੱਕ ਖੇਤੀ ਆ ਵੀ, ਤਾਂ ਕਰਕੇ ਹੁਣ ਛੋਟੇ ਬੂਟੇ ਸਾਲ ਦੇ, ਰਾਜੂ ਬਾਈ ਦੀ ਖੱਤੀ ਖੜੀ ਤੀ ਸਾਰੀ ਗਿਰ ਗਈ ਤੀ।
ਹਾਂਜੀ ਹਾਂਜੀ, ਉਹ ਤਾਂ ਗਰਲੀ।
ਸਾਰੇ ਬੂਟੇ ਇਹ 30 30 ਜਾਂ 90 90 92 ਬੂਟੇ ਹੀ ਗਿਰ ਗਏ ਤੇ ਸਾਲ ਦੇ।
ਬੱਲੇ ਬੱਲੇ ਬੱਲੇ, ਹਨੇਰੀ ਓ ਬਹੁਤ ਚੱਲੀ ਆ ਪਰਸੋਂ ਜਿਹੇ ਉੱਥੇ ਹੈਂ।
ਤੇ ਜਿਹੜਾ ਛੋਟਾ ਬੂਟਾ ਹੈ ਨਾ ਉਹ ਹਿੱਲਦਾ ਐ ਜ਼ਿਆਦਾ ਹਵਾ ਨਾਲ, ਉਹ ਜੜ 'ਚ ਖੋਲ ਪੈ ਕੇ ਗਿਰਦਾ ਫਿਰ ਮਿੱਟੀ ਆਲੇ ਦੁਆਲੇ ਦਾ।
ਹਾਂਜੀ ਹਾਂਜੀ ਹਾਂਜੀ,
ਟਿਕਣਾ ਹੀ ਬੜਾ ਬੂਟਾ ਆ ਦੇ। ਹੁਣ ਹਵਾ ਚੱਲ ਪਈ, ਇਹੀ ਤੇਜ਼ ਜ਼ਿਆਦਾ ਤੇਜ਼ ਹੋ ਗਈ, ਗੰਨੇ ਦਾ ਗਿਰ ਗਏ, ਗਿਰ ਵੀ ਰਿਹਾ ਕੁਛ ਕੁ, ਕਿਉਂਕਿ ਧਰਤੀ ਉਹ ਜੇ ਪਾਣੀ ਨਹੀਂ ਸੁੱਕ ਰਿਹਾ ਹੈਗਾ।
ਇਹ ਕੰਮ ਖਰਾਬ ਹੈ। ਹਾਂਜੀ, ਵਿਛਾ ਤੇ ਅੱਧੇ ਹੂੰ,
ਸੋ ਇਸ ਕਰਕੇ ਬਾਈ ਮਹਾਰਾਜ ਸੁੱਖੇ ਰੱਖੇ। ਬਾਕੀ ਬਾਈ ਉੱਧਰ ਡੇਰਾ ਬਾਬਾ ਨਾਨਕ ਕੰਨੀ ਉੱਧਰ ਬਹੁਤ ਨੁਕਸਾਨ ਹੈ।
ਬਹੁਤ ਬੁਰਾ ਹਾਲ ਹੋਇਆ। ਹਾਂਜੀ
ਵੀਰ ਫੋਨ ਵੀ ਕਰਦਾ ਸਾਨੂੰ ਉੱਥੇ ਤੇ ਇੱਕ ਰੰਧਾਵਾ ਵੀ ਜਦ ਅਸੀਂ ਕਰਤਾਰਪੁਰ ਸਾਹਿਬ ਮੱਥਾ ਟੇਕਣ ਗਏ ਤਾਂ ਮਿਲਿਆ ਤਾਂ ਪਹਿਲਾਂ ਕੀ ਕਰਦਾ ਤਾਂ ਦਿਖਾਉਂਦਾ ਤਾਂ ਕਹਿੰਦਾ ਬੀਜ ਲਾਇਆ ਵਾ 48 ਅਸੀਂ ਵੀ ਬਹੁਤ ਵਧੀਆ ਜੀਰੀ ਆ।
ਹਾਂਜੀ, ਅੱਛਾ, ਹਾਂਜੀ ਹਾਂਜੀ। ਹਾਂ,
ਹੁਣ ਤਾਂ ਬਾਈ 8-8 9-9 ਫੁੱਟ ਉਹਨਾਂ ਦੇ ਪਾਣੀ ਆਇਆ ਵਾ ਉੱਥੇ ਖੇਤਾਂ 'ਚ, ਖਤਮ ਆ ਵੀ ਅੱਜ 6 ਤੋਂ 7 ਦਿਨ ਹੋ ਗਏ ਪਾਣੀ ਆਏ ਨੂੰ।
ਮੈਂ ਕਿਹਾ ਜੀਰੀ ਸਾਰੀ ਖਰਾਬ, ਖਤਮ ਹੈ ਨਾ।
ਸੇਕਣਾ ਬਾਬਾ ਮਿਹਰ ਕਰੇ ਬਾਈ, ਇਲਾਕਾ ਸਾਡਾ ਵੀ ਇਹੋ ਜਿਹਾ ਹੀ ਹੈ, ਕਿਉਂਕਿ ਸਾਡੇ ਉਹ ਸਾਹਮਣੇ ਵੀ ਨਦੀ ਪੈ ਗਈ, ਇੱਧਰ ਵੀ ਨਦੀ ਪੈ ਗਈ।
ਹਾਂਜੀ ਹਾਂਜੀ, ਇੱਧਰ ਵੀ, ਇੱਧਰ ਦਰਿਆ ਸਾਡੇ।
ਅਸੀਂ ਤਾਂ ਆਪ ਬਾਈ ਮੀਂਹ ਤੇ ਡਰਦੇ ਆ, ਬੱਦਲ ਨੂੰ ਦੇਖ ਕੇ ਮਨ ਆ ਜਿਹੜਾ ਘਾਉ ਮਾਉ ਜਿਹਾ ਕਰੀ ਜਾਂਦਾ, ਕਿਉਂਕਿ ਫਸਲਾਂ ਪਰ ਸਾਰਿਆਂ ਨੇ ਮਿਹਨਤ ਕਰੀ ਵੀ।
ਬਚਾਓ ਰੱਬ ਦਾ।
ਚਲੋ ਫਸਲ ਦਾ ਵੀ ਨਹੀਂ, ਵਿਚਾਰੇ ਹੁਣ ਕਿਆ ਕਹਿਣਾ ਨੇ ਵੀ ਚਲੋ ਵੀ ਜਿਹੜੇ ਡੰਗਰ ਬੰਨੇ ਵੇ ਰਹਿ ਗਏ ਉਹਨਾਂ ਦੇ ਸਾਰੇ ਵਿਚਾਰੇ ਪੂਰੇ ਹੋ ਲਏ, ਠੀਕ ਨੀ।
ਬਹੁਤ ਵਿੱਚ। ਹਾਂਜੀ।
ਫਸਲ ਤਾਂ ਬੰਦਾ ਇਹੀ ਜਿਹੀ ਮਾਰ ਤੇ ਆ ਜਾਂਦਾ, ਜਿਹੜਾ ਜਾਨ ਤੇ ਹੀ ਚਲੇ ਗਿਆ ਉਹ ਇਨਸਾਨ ਜਾਂ ਜਾਨਵਰ ਮੁੜ ਕੇ ਨਹੀਂ ਆਉਂਦਾ।
ਹਾਂਜੀ।
ਫਸਲ ਤਾਂ ਹੁਣ ਖਰਾਬ ਹੋ ਗਈ, ਦੁਬਾਰਾ ਬੀਜ ਲੂੰਗੇ।
ਚਲੋ। ਹਾਂਜੀ।
ਸੋ ਜ਼ਿਆਦਾ ਇਹ ਹੈ ਜਿਹੜਾ ਜਾਨੀ ਮਾਲੀ ਨੁਕਸਾਨ ਆ, ਇਹ ਤੇ ਜ਼ਿਆਦਾ ਡਰ ਲੱਗਦਾ।
ਇਹ ਤੇ
ਬੱਚੇ ਆ, ਠੀਕ ਨੀ ਬਾਈ, ਛੋਟੇ ਛੋਟੇ, ਕੋਈ ਹੁਣ ਬੜੇ ਬੜੇ ਜਿਹੜੇ ਕਰੋੜਾਂਪਤੀ ਕੋਠੀਆਂ ਵਾਲੇ ਤੇ ਉਹ ਵੀ ਰੋਡਾਂ ਪਰ ਬੈਠੇ ਆ।
ਹਾਂਜੀ ਹਾਂਜੀ।
ਸੋ ਇਹ ਚੀਜ਼ ਤੇ ਡਰ ਲੱਗਦਾ। ਪਰਮਾਤਮਾ ਬਾਈ ਸਭ ਪਾਸੇ ਸੁੱਖ ਰੱਖੇ, ਮਾਰ ਨਾ ਕਿਸੇ ਨੂੰ ਵੀ ਪਵੇ ਕਿਸੇ ਵੀ ਚੀਜ਼ ਦੀ, ਠੀਕ ਨੀ।
ਹਾਂਜੀ ਹਾਂਜੀ।
ਬਾਕੀ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਇਹ ਵੀ ਸੱਚੀ ਗੱਲ ਆ। ਉਹਦਾ ਕਿਸੇ ਨੇ ਅੰਤ ਨਹੀਂ ਪਾਇਆ, ਉਹ ਪਤਾ ਨਹੀਂ ਸਵਾਰਦਾ ਪਤਾ ਨਹੀਂ ਵਿਗਾੜਦਾ, ਠੀਕ ਨੀ।
ਹਾਂਜੀ।
ਸਾਨੂੰ ਲੱਗਦਾ ਵੀ ਇਹ ਗਲਤ ਆ, ਜਾਂ ਉਹ ਪਰਮੇਸ਼ਰ ਨੂੰ ਪਤਾ ਵੀ ਉਹ ਕਿਆ ਕਰ ਰਿਹਾ ਵੀ ਕਿੱਕਣਾ ਨਹੀਂ ਕਰ ਰਿਹਾ। ਕੁਛ ਕੁ ਇਨਸਾਨ ਦਾ ਵੀ ਹੱਥ ਹੋ ਜਾਂਦਾ ਹੈ ਵੀ ਜੇ ਮੈਂ ਪਾਣੀ ਇਕੱਠਾ ਕਰਕੇ ਹੁਣ ਉਰੇ ਐਂ ਛੱਡਾਂ ਤਾਂ ਮੇਰੇ ਤਾਂ ਹੜ੍ਹਾਂ ਆਉਣੀ ਆ, ਉਹਦੇ ਵਿੱਚ ਬਾਬੇ ਦਾ ਵਾਹਿਗੁਰੂ ਦਾ ਕੋਈ ਹੱਥ ਨਹੀਂ ਹੈਗਾ, ਠੀਕ ਨੀ।
ਹਾਂਜੀ। ਹਾਂਜੀ ਹਾਂਜੀ।
ਇੱਕਣਾ ਡੈਮਾਂ ਦਾ ਸਾਨੂੰ ਨਹੀਂ ਪਤਾ ਕਿਆ ਨੀਤੀ ਹੈ ਕਿਆ ਹੈ, ਵੀ ਉੱਥੇ ਪਾਣੀ ਇਕੱਠਾ ਤਾਂ ਜਾਂ ਹੌਲੀ ਹੌਲੀ ਪਹਿਲਾਂ ਕੱਢ ਦਿੰਦੇ ਵੀ ਉਹ ਇਕੱਠਾ ਛੱਡ ਹੋ ਗਿਆ, ਜਾਂ ਕਿਤੇ ਬੱਦਲ ਵੀ ਪਟ ਗਿਆ, ਵੀ ਕੁਦਰਤੀ ਆਫਤ ਹੈ।
ਹਾਂਜੀ।
ਇਹਦੇ ਬਾਰੇ ਕਿਸੇ ਨੂੰ ਕੁਛ ਨਹੀਂ ਪਤਾ ਹੈਗਾ।
ਕੁਦਰਤੀ ਹੈ ਜੀ। ਹੂੰ।
ਅਸੀਂ ਗੱਲਾਂ ਜੋ ਮਰਜ਼ੀ ਕਰੀ ਜਾਈਏ, ਜੋ ਇੰਜੀਨੀਅਰ ਆ ਜੋ ਅਫਸਰ ਆ, ਉਹ ਉਹਨਾਂ ਨੂੰ ਪਤਾ ਵੀ ਅਸੀਂ ਕਿੰਨਾ ਕੁ ਪਾਣੀ ਰੱਖ ਸਕਦੇ, ਕਿੰਨੀ ਕੁ ਸਾਨੂੰ ਲੋੜ ਹੈ। ਸਾਡੀ ਸੋਚ ਨਾਲ ਤਾਂ ਆਇਆ ਵੀ ਪਤਾ ਨਹੀਂ ਇਕੱਠਾ ਕਰਕੇ ਸਾਨੂੰ ਡੁਬਾਉਣ ਪਰੋਏ ਵੇ, ਕੁਛ ਨਹੀਂ ਪਤਾ ਹੈਗਾ।
ਹੂੰ।
ਬਾਕੀ ਬਾਈ ਜੋ ਚੱਲਦਾ ਆ ਚੱਲਦਾ ਜਾਣਾ। ਪੰਜਾਬ ਨੂੰ ਤਾਂ ਬਹੁਤ ਜਾਣੇ ਮਾਰਨ ਵਾਲੇ ਆਏ, ਪਰ ਇਹ ਮਰਿਆ ਨਹੀਂ, ਇਹ ਫੇਰ ਤੋਂ ਵੀ ਦੁਬਾਰਾ ਜੰਮ ਜੰਮ ਕੇ ਆਪਣੀ ਉਹ ਤਾਂ ਔਕਾਤ ਪਰ ਖੜਾ ਰਿਹਾ।
ਹਾਂਜੀ ਹਾਂਜੀ।
ਇੱਕ ਨਹੀਂ ਆ ਬਾਈ, ਬਾਬਾ ਸਾਰਿਆਂ ਪਾਸੇ ਸੁੱਖ ਰੱਖੇ, ਦੇਸਾਂ ਵਿਦੇਸਾਂ 'ਚ ਬੈਠਿਆਂ ਨੂੰ ਬਾਈ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ। ਬਾਕੀ ਸਾਡੀ ਜਿਹੜੀ ਸਾਡੇ ਇਲਾਕੇ ਦੀ ਫਸਲ ਆ ਇਸ ਟਾਈਮ ਬਹੁਤ ਵਧੀਆ ਹੈ।
ਬਹੁਤ ਵਧੀਆ ਹੋਈ ਵੀ ਆਪਣੀ।
ਮੀਂਹ ਸਾਡੇ ਨਾ ਘੱਟੇ ਪੈਂਦਾ ਨਾ ਵੱਧੇ ਪੈਂਦਾ, ਹਰੇਕ 12-13 ਘੰਟੇ ਬਾਅਦ ਪਈ ਜਾਂਦਾ, ਉਨਾ ਕੁ ਪਾਣੀ ਸਾਡੇ ਜਾਈ ਜਾਂਦਾ।
ਹਾਂ।
ਕਿਉਂਕਿ ਸਾਡੇ ਪਤਾ ਕਿਆ ਸਿਸਟਮ ਹੈ ਸਾਡੇ, ਹੁਣ ਤੁਸੀਂ ਦੇਖੋ ਵੀ ਜਿਹੜਾ ਕਰਤਾਰਪੁਰ ਸਾਹਿਬ ਹੈ, ਡੇਰਾ ਬਾਬਾ ਨਾਨਕ, ਉਹ ਰਾਵੀ ਦਰਿਆ ਦੇ ਕਹਿੰਦੇ ਨੇੜੇ ਹੈ, ਵੀ ਉਛਲਿਆ ਏ 3-4 ਕਿਲੋਮੀਟਰ 'ਚ।
ਨਿਕਲ ਹੀ ਜਾਂਦਾ। ਬਹੁਤ। ਹਾਂਜੀ।
ਹੁਣ ਜਿੱਥੇ ਅਸੀਂ ਖੜੇ ਆ ਸਾਤੇ ਵੀ ਉਰੇ ਤੋਂ ਸਿਰਫ ਸਤਲੁਜ ਦਰਿਆ ਹੈ ਜਿਹੜਾ 1.5 ਤੋਂ 2 ਕਿਲੋਮੀਟਰ ਪਰ ਹੀ ਹੈ।
ਹਾਂਜੀ ਹਾਂਜੀ।
ਪਰ ਆਏ ਆ ਵੀ ਸਾਤੇ ਜਿਹੜਾ ਸਤਲੁਜ ਦਰਿਆ ਉਰੇ ਤੇ 20 ਫੁੱਟ ਨੀਵੀਂ ਆਏ ਧਰਤੀ, ਇੱਥੇ ਨੂੰ ਜਾਂਦਾ। ਸਾਡਾ ਉਰੇ ਦਾ ਪਾਣੀ ਸਾਰਾ ਇੱਕ ਦਿਹਾੜੀ 'ਚ ਭੱਜਾ ਦਰਿਆ ਨੂੰ ਜਾਂਦਾ, ਉਹ ਸਾਤੇ ਨੀਵਾਂ ਹੈ।
ਦਰਿਆ 'ਚ ਜਾਂਦਾ। ਹਾਂਜੀ।
ਸਾਡੇ ਤੱਕ ਪਾਣੀ ਆਉਣ ਖਾਤਰ ਸਤਲੁਜ ਦੇ ਦਰਿਆ ਦੇ ਕੰਢੇ ਦੇ ਉੱਪਰ ਨੂੰ ਪਾਣੀ ਟੱਪ ਜਾਂਦਾ ਸਾਡਾ ਉਰੇ ਦਾ। ਤੇ ਇੱਕਣਾ ਜਿੱਥੇ ਪੱਧਰਾ ਇਲਾਕਾ ਹੈ, ਦਰਿਆ ਦੇ ਬੰਨ ਲੱਗੇ ਵੇ, ਉੱਥੇ ਜ਼ਿਆਦਾ ਮਾਰ ਪੈਂਦੀ।
ਹਾਂਜੀ ਹਾਂਜੀ। ਉੱਥੇ ਖਤਰਾ ਆਪਣਾ ਤਾਂ ਨੀਵਾਂ ਬਹੁਤ ਹੈ।
ਆਪਣੇ ਦਰਿਆ ਸਾਡੇ ਬਾਈ ਉਰੇ ਬਹੁਤ ਨੀਵਾਂ, ਬੈਠੇ ਅਸੀਂ ਵੀ ਦਰਿਆ ਦੇ ਨੇੜੇ ਆ, ਕਿਉਂਕਿ ਇੱਕ ਨਿਸ਼ਾਨੀ ਆ ਦਰਿਆ ਦੇ ਨੇੜੇ ਦੀ, ਜਿਹੜਾ ਦਰਿਆ ਦੇ ਨੇੜੇ ਦਾ ਇਲਾਕਾ ਹੈ ਉੱਥੇ ਮੰਡ ਏਰੀਏ 'ਚ ਸਿਰੇ ਤੋਂ ਸਿਰੇ ਤੱਕ ਬੂਟਾ ਹੁੰਦਾ ਹੈ।
ਹਾਂਜੀ ਹਾਂਜੀ। ਹਾਂਜੀ। ਬੂਟਾ ਹੀ ਬੂਟਾ।
ਸੇਮ ਬਹੁਤ ਮਾਰਦੀ ਹੈ ਬਾਈ, ਆਪਾਂ ਕਹਿ ਦਿੰਦੇ ਆ ਪਾਣੀ ਦੀ।
ਹਾਂਜੀ।
ਸਾਡੇ ਉਰੇ ਤੱਕ, ਸਾਡੇ ਤਾਂ ਚਲੋ ਨਹਿਰ ਵੀ ਆ ਉਰੇ, ਇੱਧਰ ਅੱਧਾ ਕਿਲੋਮੀਟਰ ਪਰ ਕੱਚੀ, ਤੇ ਸਾਡੇ ਤਾਂ ਪਾਣੀ ਬਹੁਤ ਆ, 40-45 ਫੁੱਟ ਪਰ ਸਾਡੀਆਂ ਮੋਟਰਾਂ ਪਈਆਂ ਵੀ ਆਮ।
ਹਾਂਜੀ ਹਾਂਜੀ।
ਸੋ ਇੱਕਣਾ ਹੀ ਆ ਬਾਬਾ ਬਾਈ ਸਭ ਪਾਸੇ ਸੁੱਖ ਰੱਖੇ। ਵੀ ਅਸੀਂ ਤਾਂ ਬਾਈ ਐਵੇਂ ਹੀ ਕਹਿੰਦੇ ਵੀ ਸਵੇਰ ਸ਼ਾਮ ਖਵਾਜੇ ਪੀਰ ਦਾ ਵੀ ਮੱਥਾ ਘਰ ਵੀ ਟੇਕਦੇ ਆ।
ਹਾਂਜੀ ਹਾਂਜੀ।
ਵੀ ਮਹਾਰਾਜ ਤਾਂ ਹੀ ਰੱਖਣੀ ਆ, ਬਾਬੇ ਨਾਨਕ ਅੱਗੇ ਵੀ ਅਰਦਾਸ ਹੈ ਵੀ ਮਹਾਰਾਜ ਤਾਂ ਹੀ ਲਾਜ ਰੱਖਣੀ ਆ, ਤਾਂ ਹੀ ਪੱਤ ਰੱਖਣੀ ਆ ਸਾਰਿਆਂ ਦੀ। ਚਲੋ ਬਾਕੀ ਚੱਲ ਰਿਹਾ ਜੀ ਕੰਮ, ਮੌਸਮ ਵਧੀਆ, ਹੁਣ ਵੀ ਬੱਦਲਬਾਈ ਬਹੁਤ ਹੋਈ ਵੀ ਹੈ।
ਆਪਣਾ ਐ ਬਚਾਓ, ਪਾਣੀ ਨਾਲ ਦੀ ਨਾਲ ਨਿਕਲ ਹੀ ਜਾਂਦਾ।
ਪਾਣੀ ਆਪਣੇ ਬਸ ਆ ਇਹ ਸਾਡੇ ਬਾਈ ਪਾਣੀ ਦੀਆਂ ਨਿਕਾਸੀਆਂ ਬਹੁਤ ਆ।
ਹੋਰ
ਸਾਡੀ ਆਹ ਜ਼ਮੀਨ ਹੈ, ਸਾਡਾ 1.5 ਕਿੱਲਾ ਜਿਹੜਾ ਉਸ ਥੱਲੇ ਚੋਈ ਵਾਲਾ ਨੇਤਰ ਬਾਈ ਦੇ ਕੋਲ, ਉਹ ਮਾਰੂ ਆ, ਉਹਨੂੰ ਮਾਰੂ ਕਹਿ ਦਿੰਦੇ ਆ।
ਹਾਂਜੀ,
ਵੀ ਸਾਰਾ ਇਲਾਕੇ ਦਾ ਪਾਣੀ ਉਹ ਚੋਈ ਵਾਲੀ ਜ਼ਮੀਨ ਵੱਜਦੀ ਆ।
ਉਹ 'ਚ ਨਿਕਲਣਾ।
ਇੱਕਣਾ ਹੀ ਜਾ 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 ਕੇ ਦਰਿਆ ਦੇ ਵਿੱਚ ਡਰੇਨ ਰਾਹੀਂ ਸਿੱਧਾ ਪਾਣੀ ਪੈ ਜਾਂਦਾ।
ਹੂੰ।
ਪਾਣੀ ਨਹੀਂ ਸਾਡੇ ਖੜਦਾ ਹੈਗਾ। ਪਾਣੀ ਤਾਂ ਤੁਸੀਂ ਅੱਗੇ ਦੇਖਿਆ, ਹੁਣ ਬਲੌਗ ਪੈਂਦੇ ਰਹੇ ਪਿਛਲੇ ਸਾਲ, ਨਦੀਆਂ ਟੁੱਟੀਆਂ, 3 ਦਿਨ ਦੇ ਵਿੱਚ ਪਾਣੀ ਜਿਹੜਾ ਖਤਮ ਹੋ ਗਿਆ।
ਹਾਂਜੀ, ਖਤਮ। ਹਾਂਜੀ
ਜਿਹੜੇ ਜ਼ਿਆਦਾ ਨੀਵੇਂ ਜ਼ਮੀਨ ਆ ਉੱਥੇ 5-6 ਦਿਨ ਖੜਾ ਰਿਹਾ, ਨਹੀਂ ਪਾਣੀ ਸਾਰਾ ਹੀ ਗਾਇਬ ਹੋ ਜਾਂਦਾ।
ਹਾਂਜੀ ਹਾਂਜੀ।
ਪਾਣੀ ਦੀ ਨਿਕਾਸੀ ਬਹੁਤ ਆ ਸਾਡੇ,
ਹੁਣ ਰਾਤ ਮੀਂਹ ਪਿਆ, ਲੱਗਦਾ ਨਹੀਂ ਮੀਂਹ ਪਿਆ ਰਾਤ, ਨਿਕਲ ਗਿਆ।
ਪਾਣੀ ਦੀ ਨਿਕਾਸੀ ਹੈ ਇੱਕਣਾ ਕਰਕੇ ਆ।
ਹਾਂਜੀ।
ਚਲੋ ਬਾਕੀ ਬਾਈ ਚੱਲ ਰਿਹਾ ਕੰਮ।
ਚਲੋ ਬਾਕੀ ਦਿਖਾਵਾਂਗੇ ਜੇ ਮੀਂਹ ਮੂੰਹ ਪਿਆ। ਤੇ ਹੁਣ ਚੱਲਾਂਗੇ ਦੂਜੀ ਮੋਟਰ ਪਰ। ਲੋ ਜੀ, ਘਰਾਂ ਪਹੁੰਚ ਗਏ, ਜਦ ਤੱਕ ਆ ਗਈ ਲਾਈਟ। ਦੇਖੀਏ ਇਨਵੇਟਰ ਚਾਰਜ ਹੋਇਆ ਕਿ ਨਹੀਂ। ਪਰ ਹਾਲੇ ਇਨਵੇਟਰ ਬਈ ਚਾਰਜ ਨਹੀਂ ਹੋਇਆ, ਘੰਟਾ ਕੁ ਲੱਗ ਹੀ ਜਾਣਾ ਇਹਨੂੰ, ਫੇਰ ਗੱਡੀ ਸਟਾਰਟ ਕਰਕੇ ਦੇਖਾਂਗੇ। ਤੇ ਲੋ ਜੀ, ਜਿਹੜੀ ਗੱਲ ਦਾ ਡਰ ਤਾਂ ਉਹੀ ਹੋਇਆ, ਗੱਡੀ ਫੇਰ ਨਹੀਂ ਆਪਣੀ ਸਟਾਰਟ ਹੋਈ, ਕਿਉਂਕਿ ਲਾਈਟ ਬਾਰ-ਬਾਰ ਭੱਜੀ ਜਾਂਦੀ ਹੈ, ਲਾਈਟ ਆਉਂਦੀ ਨਹੀਂ ਹੈ।
ਜ਼ਿਆਦਾ ਆਜੂਗੀ ਨਾ ਲਾਈਟ ਜਦ ਸਟਾਰਟ ਕਰਕੇ ਖੜਾ ਲੂੰ।
ਇੱਦਾਂ ਦੂਏ ਲੋਟ ਕਰਨੀ ਹੋਣੀ, ਇਨਵੇਟਰ ਪਹਿਲਾਂ ਪਲੱਗ 'ਚ ਲਾ ਕੇ ਇਨਵੇਟਰ ਨੂੰ ਵੀ, ਪਰ ਇਨਵੇਟਰ ਵੀ ਚਾਰਜ ਚਾਹੀਦਾ ਅਤੇ ਲਾਈਟ ਵੀ ਚਾਹੀਦੀ ਹੈ, ਤਾਂ ਸਟਾਰਟ ਹੁੰਦੀ।
ਤੇ ਗੈਲ ਵੀ। ਹਾਂ, ਨਾਲ ਦੀ ਨਾਲ।
5 ਕੁ ਮਿੰਟ ਲਾ ਕੇ ਫੇਰ ਸਟਾਰਟ ਹੋਈ ਦੀ ਗੱਡੀ।
ਲੱਗਦਾ ਸਵੇਰੇ ਮੀਂਹ ਪਿਆ,
ਲੱਗਦਾ ਨਹੀਂ ਆ।
ਇੰਨਾ ਮੀਂਹ ਪਿਆ
ਉਹ ਦੇਖੋ ਪਾਣੀ ਕਿੱਦਾਂ ਲੱਗਦਾ,
ਦਿਖਦਾ ਉਰੇ ਤੇ।
ਉਹ ਦੇਖੋ ਚੋਈ ਚੱਲਦੀ।
ਹਾਂ, ਫਿਰ ਮੀਂਹ ਪਈ ਜਾਂਦਾ ਨਾ।
ਮੀਂਹ ਪੈ ਥੋੜਾ ਪਿਆ ਸਵੇਰੇ, ਦੇਖ ਲਿਓ ਅੱਜ ਰਾਤ ਨੂੰ ਫੇਰ ਝੱਟ ਲੱਗ ਜਾਣੀ।
1 ਵਜੇ ਆਇਆ ਰਾਤ, ਪੂਰੇ 1 ਵਜੇ।
ਰਾਤ ਨੂੰ ਫੇਰ ਝੱਟ ਲੱਗ ਜਾਣੀ ਇੱਕ, ਦੇਖ ਲਿਓ ਉਹਨਾਂ ਨੇ।
ਜਿੱਕਣ ਤਿੱਖੀ ਧੁੱਪ ਹੁੰਦੀ ਦਿਨ ਵਿੱਚ।
ਹਾਂਜੀ, ਮੌਸਮ ਤਾਂ ਖੁੱਲ ਗਿਆ ਹੈ ਨਾ।
ਮੀਂਹ ਤਾਂ ਰਾਤ ਨੂੰ ਆ ਹੀ ਜਾਂਦਾ ਹੈ।
ਬੱਦਲ ਦੇਖੀ, ਬੱਦਲ ਇੱਧਰ ਤਾਂ ਰਹਿੰਦੇ ਹੀ ਆ, ਦੇਖ ਲਓ ਮੰਮੀ, ਆਹ ਸਾਈਡ ਸਾਡੇ ਬੱਦਲ ਰਹਿੰਦੇ ਹੀ ਆ। ਤੇ ਬਾਕੀ ਚਲੋ ਦੇਖਦੇ ਹੁਣ। ਹਾਂਜੀ,
5 ਵੱਜ ਗਏ ਤਾਂ ਵੀ ਧੁੱਪ ਦੇਖ।
ਹੈਂ, ਮੀਂਹ ਵਾਲੀ ਧੁੱਪ ਹੈ, ਪਾਰਕ ਵੀ ਪੂਰੀ ਭਰ ਗਈ ਦੇਖ ਲਓ ਪਾਣੀ ਨਾਲ ਐਨ। ਤੇ ਚਲੋ ਜੀ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ, ਤੇ ਮਿਲਾਂਗੇ ਕਿਸੇ ਅਗਲੇ ਬਲੌਗ 'ਚ। ਹੁਣ ਕੱਲ੍ਹ ਨੂੰ ਕਰਾਂਗੇ ਗੱਡੀ ਨੂੰ ਸਟਾਰਟ।
ਅੱਜ ਤਾਂ ਇਦਾਂ ਹੀ ਖੜੂੰਗੀ ਹੁਣ। ਕੱਲ੍ਹ ਨੂੰ ਕਰਕੇ ਸਟਾਰਟ, ਚਾਚੇ ਨਾਲ ਸਲਾਹ ਕਰਕੇ ਫਿਰ ਇਹਦੀ ਬੈਟਰੀ ਨਵੀਂ ਪਵਾਏ ਦੇਣੀ, ਹੈ ਨਾ। ਇੱਕ ਹੋਰ ਵੀ ਪੰਗਾ, ਪਿੱਛੇ ਨਾ ਸਪੀਕਰ ਲੱਗੇ ਹੋਏ, ਬੇਸ ਜਿਹਨੂੰ ਕਹਿੰਦੇ ਬੇਸ ਲਾਈ ਵੀ ਹੈ, ਉਹ ਵੀ ਬੈਟਰੀ ਥੋੜ੍ਹੀ ਖਿੱਚ ਲੈਂਦੀ ਹੈ। ਵੈਸੇ ਤਾਂ ਉਹਦੀਆਂ ਮੈਂ ਤਾਰਾਂ ਕੱਢੀਆਂ ਵੀ ਆ, ਜੇ ਮੈਂ ਬੈਟਰੀ ਨਾ ਖਿੱਚੇ ਤਾਂ ਵੀ ਉਹ ਹੋ ਗਈ ਆਪਣੀ, ਸਟਾਰਟ ਹੀ ਨਹੀਂ ਹੋਈ। ਤੇ ਕੱਲ੍ਹ ਨੂੰ ਦੇਖਾਂਗੇ। ਅੱਜ ਤਾਂ ਮੈਂ ਕਹਿੰਦਾ ਹਵਾ ਕਰਕੇ ਨੀ ਲਾਈਟ ਆ ਰਹੀ। ਉਹ ਦੇਖੋ ਹਵਾ ਚੱਲਦੀ ਪੂਰੀ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਫਿਰ ਅਗਲੇ ਬਲੌਗ 'ਚ।